ਜੋ ਹਾਈ ਕਮਾਂਡ ਨੇ ਕੀਤਾ ਉਹ ਸਿਰ ਮੱਥੇ ਤੇ। ਮੈਂ ਜੋ ਪੁਰਾਣਾ ਤੁਸੀਂ ਕਹਿ ਰਹੇ ਹੋ, ਉਹ ਪੂਰਾ ਤਜਰਬਾ ਮੈਂ ਹੁਣ ਪੂਰੇ ਹਾਊਸ 'ਚ ਵਰਤਾਂਗੇ ਤੇ ਇਹਨਾਂ ਦੇ ਜੋ ਜੋ ਕਹਿਣਗੇ, ਰੁਕੇ ਕੰਮ, ਚਾਹੇ ਕਾਰਪੋਰੇਸ਼ਨ ਦਾ ਕੋਈ ਕੰਮ ਆ ਜਾਂ ਕੋਈ ਵੀ ਹੈ, ਤੇ ਸਾਡੇ ਮੰਤਰੀ ਸਾਹਿਬ ਖੜੇ ਆ, ਕੋਈ ਨਾ ਹੀ ਨਹੀਂ ਕਿਸੇ ਨੂੰ।
ਵਿਰੋਧੀ ਹਾਲੇ ਕਹਿੰਦੇ ਨੇ ਕਿ ਇਹ ਜਿਹੜਾ ਵਾ ਹਾਊਸ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ, ਜਿਨ੍ਹਾਂ ਨੂੰ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣਾ ਬਣਾਉਣ ਦਾ ਲਾਲਚ ਦੇ ਕੇ ਲੈ ਕੇ ਗਏ ਆ, ਉਹ ਹੁਣ ਆਉਣ ਵਾਲੇ ਦਿਨਾਂ 'ਚ ਦੇਖੋ ਕੀ ਰੰਗਤ ਦਿਖਾਉਂਦੇ ਆ।
ਕਿਹਨੂੰ ਲੈ ਕੇ ਆਏ ਅਸੀਂ? ਤਿੰਨਾਂ ਚੋਂ ਦੱਸ, ਤੁਸੀਂ ਦੱਸੋ ਨਾ, ਤਿੰਨਾਂ ਚੋਂ ਕਿਹਨੂੰ ਲੈ ਕੇ ਆਏ ਆ?
ਜਿਹੜੇ ਕਾਂਗਰਸ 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 ਤੋਂ
ਮੇਅਰ ਨੂੰ ਲੈ ਕੇ ਆਏ ਆ? ਐਵੇਂ ਬੋਲੀ ਜਾਂਦੇ, ਨਾ ਉਹਨਾਂ ਨੂੰ ਪਤਾ ਲੱਗਦਾ ਕੁਛ ਨਹੀਂ, ਉਹਨਾਂ ਨੂੰ ਹਾਜ਼ਮ ਨਹੀਂ ਹੋ ਰਿਹਾ।
ਸਾਰੇ ਆਪਣੇ ਪੁਰਾਣੇ ਪੁਰਾਣੇ ਵਰਕਰ ਆ, ਉਹਨਾਂ ਨੂੰ ਹਜਮ ਨਹੀਂ ਹੋ ਰਿਹਾ ਜੀ ਕੁਝ।
ਇਹ ਰੋਂਡੀ ਪਲੇਅਰ ਨਹੀਂ ਹੁੰਦੇ, ਇਹ ਉਹਨਾਂ ਚੋਂ ਆ।
ਲੁਧਿਆਣਾ ਦੇ ਵਿੱਚ ਨਿਗਮ ਦਾ ਹਾਊਸ ਬਣ ਚੁੱਕਾ ਹੈ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਮੇਅਰ, ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਕਰ ਦਿੱਤੀ ਗਈ ਹੈ। ਰਾਕੇਸ਼ ਪਰਾਸ਼ਰ ਜੀ ਸਾਡੇ ਨਾਲ ਮੌਜੂਦ ਨੇ। ਸਰ, ਪਾਰਟੀ ਨੇ ਸੀਨੀਅਰ ਡਿਪਟੀ ਮੇਅਰ ਬਣਾ ਕੇ ਨਵਾਜਿਆ, ਕਿਸ ਤਰ੍ਹਾਂ ਦੇਖਦੇ ਹੋ? ਲੁਧਿਆਣਾ ਦੀ ਡਿਵੈਲਪਮੈਂਟ ਵਾਸਤੇ ਅੱਗੇ ਵੀ ਲੱਗੇ ਹੋਏ ਸੀਗੇ ਤੇ ਹੁਣ ਨਵੇਂ ਹਾਊਸ ਦੇ ਵਿੱਚ ਕਿੱਦਾਂ ਦੀ ਪ੍ਰਾਇੋਰਟੀ ਰਹੇਗੀ?
ਮੈਂ ਸੁਪਰੀਮੋ ਅਰ- Arvind kejriwal ਜੀ, Raghav Chadha ਜੀ, ਸਾਡੇ ਮੰਤਰੀ ਸਾਹਿਬ ਮੁ- ਮੁੰਡੀਆ ਸਾਹਿਬ ਬੈਠੇ ਆ ਖੜੇ ਕੋਲ, ਤੇ ਸਾਰੇ ਐਮਐਲਏ ਲੁਧਿਆਣੇ ਦੇ, ਤੇ ਸਾਡੇ ਪ੍ਰਧਾਨ ਜੀ ਸੂਬਾ ਦੇ ਆਏ ਹੋਏ ਆ ਅਮਨ ਅਰੋੜਾ ਜੀ, ਸਾਰੇ ਲੀਡਰਸ਼ਿਪ ਦਾ, ਲੁਧਿਆਣੇ ਦੇ ਐਮਐਲਏ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਵਿਸ਼ਵਾਸ ਕਰਕੇ ਮੈਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ। ਤੇ ਇਹਨਾਂ ਨੂੰ ਮੈਂ ਸ਼ਿਕਾਇਤ ਨਹੀਂ ਦਊਂਗਾ, ਬਿਲਕੁਲ ਸੌ ਦੇ ਸੌ ਪਰਸੈਂਟ ਇਹਨਾਂ ਦਾ ਭਰੋਸਾ ਪੂਰਾ ਕਰੂੰਗਾ।
ਤਾਂ ਹਾਊਸ ਦੇ ਵਿੱਚ ਸਭ ਨਾਲ ਸੀਨੀਅਰ ਜਿਹੜੇ ਨੇ ਕੌਂਸਲਰ ਦੇ ਰੂਪ ਦੇ ਵਿੱਚ ਤੁਸੀਂ ਮੌਜੂਦ ਰਹਿਣਗੇ ਤੇ ਹੁਣ ਸੀਨੀਅਰ ਡਿਪਟੀ ਮੇਅਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਬੇਸ਼ੱਕ ਮੇਅਰ ਦੇ ਨਾਮ ਨੂੰ ਚਰਚਾ ਚੱਲੀ ਸੀ, ਪਰ ਪਾਰਟੀ ਵੱਲੋਂ ਮਹਿਲਾ ਦਾ ਜਿਹੜਾ ਵਾ ਰਾਖਵਾਂਕਰਨ ਕੀਤਾ ਗਿਆ, ਕਿਸ ਤਰ੍ਹਾਂ ਦੇ?
ਇਹ 'ਚ ਮੈਨੂੰ ਖੁਸ਼ੀ ਹੈ ਵੀ ਲੇਡੀਜ਼ ਬਣੀ ਹੈ, ਬਹੁਤ ਖੁਸ਼ੀ ਹੈ, ਪਹਿਲੀ ਵਾਰ ਲੇਡੀਜ਼ ਦਿੱਤੀ ਹੈ। ਜੋ ਹਾਈ ਕਮਾਂਡ ਨੇ ਕੀਤਾ ਉਹ ਸਿਰ ਮੱਥੇ ਤੇ। ਮੈਂ ਜੋ ਪੁਰਾਣਾ ਤੁਸੀਂ ਕਹਿ ਰਹੇ ਹੋ, ਉਹ ਪੂਰਾ ਤਜਰਬਾ ਮੈਂ ਹੁਣ ਪੂਰੇ ਹਾਊਸ 'ਚ ਵਰਤਾਂਗੇ। ਸਾਡੀ ਟੀਮ ਸਮੁੱਚੀ, ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਸਾਡੇ ਐਮਐਲਏ ਮੁੰਡੀਆ ਸਾਹਿਬ, ਮੰਤਰੀ ਸਾਹਿਬ ਅ, ਦਾਨਵ ਜੀ, ਸਾਰੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰਾ ਸਾਥ ਦੇਣਗੇ। ਤੇ ਇਹਨਾਂ ਦੇ ਜੋ ਜੋ ਕਹਿਣਗੇ, ਰੁਕੇ ਕੰਮ, ਚਾਹੇ ਕਾਰਪੋਰੇਸ਼ਨ ਦਾ ਕੋਈ ਕੰਮ ਆ ਜਾਂ ਕੋਈ ਵੀ ਹੈ, ਤੇ ਸਾਡੇ ਮੰਤਰੀ ਸਾਹਿਬ ਖੜੇ ਆ, ਕੋਈ ਨਾ ਹੀ ਨਹੀਂ ਕਿਸੇ ਨੂੰ, ਕਿਉਂਕਿ ਸਾਡੇ ਭਰਾਵਾਂ ਵਾਂਗੂ ਪਿਆਰ ਆ ਸਾਰਿਆਂ ਦਾ।
ਵਿਰੋਧੀ ਕੌਂਸਲਰਾਂ ਦੇ ਸਹਾਰੇ ਜਿਹੜਾ ਵਾ ਨਿਗਮ ਦੇ ਵਿੱਚ ਹਾਊਸ ਬਣਾਇਆ ਵਾ ਆਮ ਆਦਮੀ ਪਾਰਟੀ ਨੇ, ਬੇਸ਼ੱਕ ਉਹਨਾਂ ਨੇ ਸਪੋਰਟ ਕਰ ਦਿੱਤੀ ਆ, ਪਰ ਵਿਰੋਧੀ ਹਾਲੇ ਕਹਿੰਦੇ ਨੇ ਕਿ ਇਹ ਜਿਹੜਾ ਵਾ ਹਾਊਸ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ, ਜਿਨ੍ਹਾਂ ਨੂੰ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣਾ ਬਣਾਉਣ ਦਾ ਲਾਲਚ ਦੇ ਕੇ ਲੈ ਕੇ ਗਏ ਆ, ਉਹ ਹੁਣ ਆਉਣ ਵਾਲੇ ਦਿਨਾਂ 'ਚ ਦੇਖੋ ਕੀ ਰੰਗਤ ਦਿਖਾਉਂਦੇ ਆ।
ਕਿਹਨੂੰ ਲੈ ਕੇ ਆਏ ਅਸੀਂ? ਤਿੰਨਾਂ ਚੋਂ ਦੱਸ, ਤੁਸੀਂ ਦੱਸੋ ਨਾ, ਤਿੰਨਾਂ ਚੋਂ ਕਿਹਨੂੰ ਲੈ ਕੇ ਆਏ ਆ?
ਜਿਹੜੇ ਕਾਂਗਰਸ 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 ਤੋਂ
ਮੇਅਰ ਨੂੰ ਲੈ ਕੇ ਆਏ ਆ? ਐਵੇਂ ਬੋਲੀ ਜਾਂਦੇ, ਨਾ ਉਹਨਾਂ ਨੂੰ ਪਤਾ ਲੱਗਦਾ ਕੁਛ ਨਹੀਂ, ਉਹਨਾਂ ਨੂੰ ਹਾਜ਼ਮ ਨਹੀਂ ਹੋ ਰਿਹਾ।
ਸਾਰੇ ਆਪਣੇ ਪੁਰਾਣੇ ਪੁਰਾਣੇ ਵਰਕਰ ਆ, ਉਹਨਾਂ ਨੂੰ ਹਜਮ ਨਹੀਂ ਹੋ ਰਿਹਾ ਜੀ ਕੁਝ।
ਇਹ ਰੋਂਡੀ ਪਲੇਅਰ ਨਹੀਂ ਹੁੰਦੇ, ਇਹ ਉਹਨਾਂ ਚੋਂ ਆ।
ਤਾਂ ਮੰਤਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਹੁਣ?
ਬਹੁਤ ਖੁਸ਼ੀ ਦੀ ਗੱਲ ਹੈ ਅੱਜ ਲੁਧਿਆਣਾ ਵਾਸੀਆਂ ਲਈ ਕਿ ਮੇਅਰ ਸਾਡੀ ਭੈਣ ਚੁਣੀ ਗਈ, ਸੀਨੀਅਰ ਡਿਪਟੀ ਮੇਅਰ ਰਾਕੇਸ਼ ਪਰਾਸ਼ਰ ਜੀ ਚੁਣੇ ਗਏ ਆ।
ਤੇ ਡਿਪਟੀ ਮੇਅਰ ਸੰਨੀ ਜੋਹਲ। ਪੂਰੇ ਵਿਕਾਸ ਦੇ ਕੰਮਾਂ 'ਚ ਤੇਜ਼ੀ ਆਊਗੀ। ਲੁਧਿਆਣੇ ਵਾਸੀਆਂ ਦਾ ਧੰਨਵਾਦ ਵੀ ਕਰਦਾ ਮੈਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਤੇ ਉਹਨਾਂ ਨਾਲ ਵਾਅਦਾ ਕਰਦਾ ਕਿ ਇੱਕ ਇੱਕ ਕੰਮ ਜਿਹੜਾ ਪੈਂਡਿੰਗ ਪਿਆ, ਹਰ ਕੰਮ ਜਿਹੜਾ ਬਹੁਤ ਜਲਦੀ ਕਰਾਵਾਂਗੇ ਤੇ ਵਿਕਾਸ ਦੇ ਕੰਮਾਂ ਦੀ ਤੇਜ਼ੀ ਲਿਆਵਾਂਗੇ।
ਤਾਂ ਲੁਧਿਆਣਾ ਜਿਹੜਾ ਵਾ ਸਾਨਾ ਵੱਡੀ ਨਗਰ ਨਿਗਮ ਹੈ, ਸਾਨਾ ਵੱਡਾ ਸ਼ਹਿਰ ਹੈ, ਇੱਥੇ ਦੀਆਂ ਸਮੱਸਿਆਵਾਂ ਵੀ ਅ, ਜਿਹੜੀਆਂ ਵਾ ਬਾਕੀ ਸ਼ਹਿਰਾਂ ਦੇ ਮੁਤਾਬਕ ਅ- ਅਲੱਗ ਨੇ ਤੇ ਵੱਡੀਆਂ ਵਾ, ਕਿਸ ਤਰ੍ਹਾਂ ਜਿਹੜਾ-
ਪਹਿਲੀ ਵਾਰੀ ਇਮਾਨਦਾਰ ਪਾਰਟੀ ਦੇ ਹੱਥ ਕਮਾਂਡ ਆਈ ਹੈ, ਇਮਾਨਦਾਰ ਪਾਰਟੀ ਦਾ ਮੇਅਰ ਬਣਿਆ ਤੇ ਪੂਰੇ ਜਿਹੜਾ ਇਮਾਨਦਾਰੀ ਨਾਲ ਜਿਹੜੇ ਕੰਮਾਂ ਦੀ ਸਪੀਡ ਲਿਆਵਾਂਗੇ। ਜਿਹੜਾ ਭ੍ਰਿਸ਼ਟਾਚਾਰ ਜਿਹੜਾ ਅੱਜ ਤੱਕ ਚੱਲਦਾ ਆ ਰਿਹਾ ਸੀ, ਉਹ ਖਤਮ ਕਰਾਂਗੇ।
ਇਹ ਸੀਗੇ ਹਰਦੀਪ ਸਿੰਘ ਮੁੰਡੀਆਂ, ਜਿਹੜੇ ਕਹਿੰਦੇ ਨੇ ਕਿ ਲੁਧਿਆਣਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਾਊਸ ਬਣਿਆ ਤੇ ਲੁਧਿਆਣਾ ਦੇ ਵਿੱਚ ਡਿਵੈਲਪਮੈਂਟ ਦੀ ਕੰਮਾਂ ਦੀ ਝੜੀ ਲਗਾਈ ਜਾਏਗੀ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।